ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਲਿਆਂ ਦਾ ਅਚਾਰ ਤੁਸੀਂ ਬਹੁਤ ਤਰੀਕੇ ਨਾਲ ਬਣਦਾ ਹੋਇਆ ਵੀ ਦੇਖਿਆ ਹੋਵੇਗਾ ਤੇ ਖੁਦ ਵੀ ਬਣਾ ਕੇ ਦੇਖਿਆ ਹੋਵੇਗਾ, ਪਰ ਅੱਜ ਜੋ ਤਰੀਕਾ ਮੈਂ ਤੁਹਾਨੂੰ ਦੱਸਣ ਲੱਗੀ ਆ, ਇਸ ਤਰੀਕੇ ਨਾਲ ਆਪਾਂ ਔਲਿਆਂ ਨੂੰ ਜੈਮ ਤੇ ਸੌਸ ਦੀ ਤਰ੍ਹਾਂ ਲੰਬੇ ਸਮੇਂ ਤੱਕ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਔਲਿਆਂ ਦੇ ਇੰਨੇ ਜ਼ਿਆਦਾ ਫਾਇਦੇ ਹੁੰਦੇ ਨੇ ਸਾਡੇ ਸਰੀਰ ਨੂੰ ਕਿ ਜਿਨ੍ਹਾਂ ਦੀ ਆਪਾਂ ਗਿਣਤੀ ਨਹੀਂ ਕਰ ਸਕਦੇ। ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਾਂ ਨੂੰ ਔਲੇ ਜ਼ਰੂਰ ਖਾਣੇ ਚਾਹੀਦੇ ਨੇ। ਹਰ ਇੱਕ ਇਨਸਾਨ ਦੇ ਲਈ ਔਲੇ ਬਹੁਤ ਫਾਇਦੇਮੰਦ ਹੁੰਦੇ ਨੇ। ਹੁਣ ਇੱਥੇ ਮੈਂ ਅੱਧਾ ਕਿਲੋ ਜਿੰਨੇ ਔਲੇ ਲੈ ਲਏ ਨੇ। ਔਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਹੈ। ਇਸ ਰੈਸਪੀ ਨੂੰ ਬਣਾਉਣ ਵਾਸਤੇ ਜੇਕਰ ਔਲੇ ਥੋੜ੍ਹੇ ਬਹੁਤ ਦਾਗੀ ਵੀ ਹੋਣਗੇ ਤੇ ਆਪਾਂ ਉਹ ਵੀ ਵਰਤ ਸਕਦੇ ਹਾਂ। ਇਹ ਔਲੇ ਬਿਲਕੁਲ ਕੱਚੇ ਨੇ ਤੇ ਇਹਨਾਂ ਨੂੰ ਮੈਂ 2-3 ਵਾਰ ਧੋ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਇਹ ਔਲੇ ਸਟੋਰ ਕਰਨੇ ਦੱਸਾਂਗੀ, ਆਪਾਂ ਔਲਿਆਂ ਨੂੰ ਬਿਲਕੁਲ ਵੀ ਪਾਣੀ ਨਹੀਂ ਲੱਗਣ ਦੇਣਾ ਤੇ ਜੋ ਔਲਿਆਂ ਦੇ ਵਿੱਚ ਵੀ ਪਾਣੀ ਹੋਵੇਗਾ ਉਹਨੂੰ ਆਪਾਂ ਇਸੇ ਤਰ੍ਹਾਂ ਇਹਨਾਂ ਦੇ ਵਿੱਚ ਹੀ ਸੁਕਾਉਣਾ ਹੈ। ਦੇਖੋ, ਤੁਸੀਂ ਔਲਿਆਂ ਨੂੰ ਜਦੋਂ ਧੋਵੋਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਕਿਸੇ ਸਾਫ਼ ਕੱਪੜੇ ਦੇ ਨਾਲ ਸੁਕਾ ਕੇ ਥੋੜ੍ਹੀ ਦੇਰ ਪੱਖੇ ਹੇਠਾਂ ਰੱਖ ਦਿਓ ਤਾਂ ਜੋ ਇਹਨਾਂ ਦੇ ਉੱਪਰ ਵਾਲਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਮੈਂ ਜਿਸ ਤਰੀਕੇ ਨਾਲ ਔਲੇ ਕੱਟਦੀ ਪਈ ਆ, ਤੁਸੀਂ ਵੀ ਇਸੇ ਤਰੀਕੇ ਨਾਲ ਹੀ ਔਲੇ ਕੱਟ ਲਿਓ। ਵੈਸੇ ਤਾਂ ਆਪਾਂ ਔਲਿਆਂ ਦਾ ਅਚਾਰ ਵੀ ਬਣਾ ਸਕਦੇ ਹਾਂ ਤੇ ਉਹਨੂੰ ਵੀ ਕਾਫੀ ਲੰਬੇ ਸਮੇਂ ਤੱਕ ਸਟੋਰ ਕਰ ਸਕਦੇ ਹਾਂ, ਪਰ ਕਈ ਵਾਰ ਇਦਾਂ ਹੁੰਦਾ ਹੈ ਕਿ ਅਚਾਰ ਜਲਦੀ ਖਰਾਬ ਹੋ ਜਾਂਦਾ ਹੈ। ਜੋ ਤਰੀਕਾ ਮੈਂ ਤੁਹਾਨੂੰ ਇਹ ਦੱਸਣ ਲੱਗੀ ਹਾਂ, ਇਸ ਹਿਸਾਬ ਦੇ ਨਾਲ ਜੇਕਰ ਤੁਸੀਂ ਔਲਿਆਂ ਦੀ ਰੈਸਪੀ ਬਣਾਉਂਦੇ ਜੇ ਤਾਂ ਇਹ ਤੁਸੀਂ ਕਾਫੀ ਲੰਬੇ ਸਮੇਂ ਤੱਕ ਸਟੋਰ ਕਰ ਸਕਦੇ ਜੇ। ਜਿੰਨੀ ਦੇਰ ਤੱਕ ਔਲਿਆਂ ਦਾ ਮੁੜ ਕੇ ਸੀਜ਼ਨ ਆਵੇਗਾ, ਓਨੀ ਦੇਰ ਤੱਕ ਤੁਸੀਂ ਇਹਨੂੰ ਬਿਲਕੁਲ ਵਰਤ ਸਕਦੇ ਜੇ, ਇਹ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਜਿਸ ਤਰੀਕੇ ਨਾਲ ਮੈਂ ਔਲੇ ਕੱਟੇ ਨੇ, ਇਸੇ ਤਰੀਕੇ ਨਾਲ ਤੁਸੀਂ ਕੱਟਣੇ ਨੇ ਤੇ ਜੇਕਰ ਔਲਿਆਂ ਦੇ ਵਿੱਚ ਥੋੜਾ ਬਹੁਤਾ ਦਾਗੀ ਪਾਰਟ ਹੋਇਆ, ਜਿਸ ਤਰ੍ਹਾਂ ਮੈਂ ਹਟਾ ਦਿੱਤਾ ਹੈ, ਇਸੇ ਤਰ੍ਹਾਂ ਤੁਸੀਂ ਹਟਾ ਦਿਓ। ਸਾਰੇ ਹੀ ਔਲੇ ਕੱਟ ਕੇ ਹੁਣ ਆਪਾਂ ਇਹਨਾਂ ਔਲਿਆਂ ਨੂੰ ਅੱਗੇ ਕੀ ਕਰਨਾ ਹੈ, ਇਹ ਮੈਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਦੇ ਵਿੱਚ ਦੱਸਾਂਗੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਕਿਉਂਕਿ ਵੀਡੀਓ ਦੇ ਲਾਸਟ ਤੱਕ ਮੈਂ ਤੁਹਾਨੂੰ ਹਰ ਇੱਕ ਪੁਆਇੰਟ ਦੱਸਾਂਗੀ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਲੰਬੇ ਸਮੇਂ ਤੱਕ ਸਟੋਰ ਕਰ ਸਕਦੇ ਜੇ। ਮੈਂ ਹੁਣ ਥੋੜੇ ਥੋੜੇ ਔਲੇ ਲੈ ਕੇ ਤੇ ਇਹਨਾਂ ਨੂੰ ਗ੍ਰਾਈਂਡ ਕਰਾਂਗੀ। ਦੇਖੋ, ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਦੂਕਸ ਵੀ ਕਰ ਸਕਦੇ ਜੇ, ਪਰ ਜੇਕਰ ਆਪਾਂ ਔਲੇ ਨੂੰ ਕੱਦੂਕਸ ਕਰਦੇ ਹਾਂ ਤੇ ਔਲੇ ਦਾ ਜੋ ਵਿਚਲਾ ਬੀਜ ਹੁੰਦਾ ਹੈ, ਉਹਦੇ ਨਾਲ ਕਾਫੀ ਔਲਾ ਲੱਗਾ ਰਹਿ ਜਾਂਦਾ ਹੈ, ਚੰਗੀ ਤਰ੍ਹਾਂ ਉਹ ਕੱਦੂਕਸ ਨਹੀਂ ਹੁੰਦਾ। ਪਰ ਇਸ ਤਰੀਕੇ ਨਾਲ ਸਾਰੇ ਹੀ ਔਲੇ ਦੀ ਆਪਾਂ ਚੰਗੀ ਤਰ੍ਹਾਂ ਵਰਤੋਂ ਕਰ ਸਕਦੇ ਹਾਂ ਤੇ ਇਹਨਾਂ ਨੂੰ ਗ੍ਰਾਈਂਡ ਕਰਨ ਲੱਗਿਆਂ ਵੀ ਕੋਈ ਦਿੱਕਤ ਨਹੀਂ ਆਉਂਦੀ, ਬੜੇ ਹੀ ਆਸਾਨੀ ਨਾਲ ਇਹ ਗ੍ਰਾਈਂਡ ਹੋ ਜਾਂਦੇ ਨੇ। ਪਰ ਤੁਸੀਂ ਗ੍ਰਾਈਂਡ ਕਰਦੇ ਸਮੇਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਇਹਨਾਂ ਨੂੰ ਬਿਲਕੁਲ ਜ਼ਿਆਦਾ ਗ੍ਰਾਈਂਡ ਨਾ ਕਰਿਓ, ਇਹਨਾਂ ਦਾ ਆਪਾਂ ਪਾਣੀ ਬਾਹਰ ਨਹੀਂ ਕੱਢਣਾ, ਕਿਉਂਕਿ ਔਲਿਆਂ ਦੇ ਜੋ ਪਾਣੀ ਹੁੰਦਾ ਹੈ ਉਹਦੇ ਵਿੱਚ ਹੀ ਬਹੁਤ ਸਾਰੇ ਤੱਤ ਹੁੰਦੇ ਨੇ। ਜੇਕਰ ਆਪਾਂ ਉਸੇ ਨੂੰ ਇਸੇ ਤਰ੍ਹਾਂ ਬਾਹਰ ਕੱਢ ਦਿੱਤਾ ਤੇ ਇਹਨਾਂ ਔਲਿਆਂ ਨੂੰ ਖਾਣ ਦਾ ਕੋਈ ਫਾਇਦਾ ਨਹੀਂ ਆ। ਇਸ ਕਰਕੇ ਤੁਸੀਂ ਇਹਨੂੰ ਜਦੋਂ ਗ੍ਰਾਈਂਡ ਕਰਨਾ ਹੈ ਤੇ ਬੜੇ ਧਿਆਨ ਨਾਲ ਥੋੜਾ ਮੋਟਾ ਰੱਖ ਕੇ ਗ੍ਰਾਈਂਡ ਕਰਨਾ ਹੈ।
ਮੇਰੇ ਕੋਲ ਜਿੰਨੇ ਵੀ ਔਲੇ ਸੀ, ਸਾਰਿਆਂ ਨੂੰ ਹੀ ਮੈਂ ਗ੍ਰਾਈਂਡ ਕਰ ਲਿਆ ਏ। ਹੁਣ ਆਪਾਂ ਇਹਨਾਂ ਨੂੰ ਕਿਸੇ ਥਾਲੀ ਜਾਂ ਕਿਸੇ ਕੱਪੜੇ ਦੇ ਉੱਪਰ ਫੈਲਾ ਦਾਂਗੇ। ਆਪਾਂ ਇਹਨਾਂ ਔਲਿਆਂ ਨੂੰ 1-2 ਦਿਨਾਂ ਦੀ ਧੁੱਪ ਲਵਾਉਣੀ ਆ। ਜੇਕਰ ਔਲਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਕੋਈ ਵੀ ਔਲੇ ਦਾ ਹਿੱਸਾ ਇਸ ਤਰ੍ਹਾਂ ਪੂਰਾ ਸਾਬਤ ਰਹਿ ਜਾਂਦਾ ਹੈ ਤਾਂ ਤੁਸੀਂ ਉਹਨੂੰ ਬਾਹਰ ਕੱਢ ਦਿਓ, ਕਿਉਂਕਿ ਇਹਨੂੰ ਸੁਕਾਉਣਾ ਥੋੜ੍ਹਾ ਮੁਸ਼ਕਲ ਹੋ ਜਾਏਗਾ, ਜਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਗ੍ਰਾਈਂਡ ਕਰਕੇ ਇਹਦੇ ਵਿੱਚ ਮਿਕਸ ਕਰ ਸਕਦੇ ਜੇ। ਇੱਕ ਦਿਨ ਦੀ ਧੁੱਪ ਤੋਂ ਬਾਅਦ ਔਲੇ ਬਿਲਕੁਲ ਇਸ ਤਰ੍ਹਾਂ ਦੇ ਹੋ ਜਾਂਦੇ ਨੇ, ਪਰ ਹਜੇ ਵੀ ਇਹਨਾਂ ਔਲਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਜੋ ਹੈ ਸਾਫ਼ ਨਜ਼ਰ ਆਉਂਦਾ ਪਿਆ ਏ। ਜਦੋਂ ਆਪਾਂ ਇਹਨਾਂ ਨੂੰ ਦਬਾਉਂਦੇ ਹਾਂ ਤੇ ਇਹਦੇ ਵਿੱਚੋਂ ਪਾਣੀ ਨਿਕਲਦਾ ਪਿਆ ਹੈ। ਇਸ ਕਰਕੇ ਇਹਨਾਂ ਔਲਿਆਂ ਨੂੰ ਮੈਂ ਇੱਕ ਦਿਨ ਦੀ ਧੁੱਪ ਹੋਰ ਜ਼ਰੂਰ ਲਵਾਵਾਂਗੀ। ਪੂਰੇ 2 ਦਿਨਾਂ ਦੀ ਧੁੱਪ ਲਵਾ ਦਿੱਤੀ ਆ ਔਲਿਆਂ ਨੂੰ ਤੇ ਹੁਣ ਔਲਿਆਂ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹਿ ਗਿਆ। ਜੇਕਰ ਆਪਾਂ ਇਹਨੂੰ ਮੁੱਠੀ ਵਿੱਚ ਲੈ ਕੇ ਦਬਾਉਂਦੇ ਆ ਤੇ ਇਹਦੇ ਵਿੱਚੋਂ ਬਿਲਕੁਲ ਵੀ ਪਾਣੀ ਨਹੀਂ ਨਿਕਲਦਾ ਪਿਆ। ਬਿਲਕੁਲ ਇਸੇ ਤਰੀਕੇ ਦੇ ਆਪਾਂ ਨੂੰ ਔਲੇ ਚਾਹੀਦੇ ਨੇ। ਹੁਣ ਇਹ ਔਲੇ ਪੂਰੀ ਤਰ੍ਹਾਂ ਸੁੱਕ ਚੁੱਕੇ ਨੇ, ਪਰ ਇਹ ਇੰਨੇ ਨਹੀਂ ਸੁੱਕੇ ਕਿ ਇਹਨਾਂ ਦਾ ਬਰੀਕ ਪਾਊਡਰ ਬਣਾਇਆ ਜਾਵੇ। ਜੇਕਰ ਤੁਸੀਂ ਇਹਦਾ ਪਾਊਡਰ ਬਣਾਉਣਾ ਹੈ ਤਾਂ ਇਹਨੂੰ ਥੋੜ੍ਹੀ ਜਿਹੀ ਧੁੱਪ ਹੋਰ ਲਵਾ ਲਿਓ। ਹੁਣ ਆਪਾਂ ਇਹਨਾਂ ਦਾ ਮਸਾਲਾ ਤਿਆਰ ਕਰਦੇ ਹਾਂ। ਔਲਿਆਂ ਨੂੰ ਆਪਾਂ ਮਿੱਠੇ ਬਣਾ ਕੇ ਵੀ ਸਟੋਰ ਕਰ ਸਕਦੇ ਹਾਂ ਤੇ ਨਮਕੀਨ ਬਣਾ ਕੇ ਵੀ। ਮੈਂ ਇਹਨਾਂ ਨੂੰ ਨਮਕੀਨ ਬਣਾਵਾਂਗੀ ਬਿਲਕੁਲ ਚਟਨੀ ਦੀ ਤਰ੍ਹਾਂ। ਇੱਥੇ ਮੈਂ 1 ਚਮਚ ਕਾਲੀ ਮਿਰਚ, 1 ਚਮਚ ਹੀ ਆਪਾਂ ਇੱਥੇ ਸਾਬਤ ਮੇਥੇ ਲੈ ਲਏ ਨੇ। ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਚੀਜ਼ ਜੇਕਰ ਪਸੰਦ ਨਾ ਹੋਵੇ, ਤੁਸੀਂ ਉਹਨੂੰ ਸਕਿਪ ਕਰ ਸਕਦੇ ਜੇ। 2 ਚਮਚ ਇੱਥੇ ਮੈਂ ਧਨੀਆ ਲੈ ਲਿਆ ਹੈ ਸਾਬਤ ਤੇ 2 ਚਮਚ ਜਿੰਨੀ ਆਪਾਂ ਇੱਥੇ ਸੌਂਫ ਲੈ ਲਈ ਆ, 2 ਮੋਟੀਆਂ ਇਲਾਇਚੀਆਂ ਜਿਨ੍ਹਾਂ ਨੂੰ ਆਪਾਂ ਖੋਲ੍ਹ ਕੇ ਲੈ ਲਾਂਗੇ। ਤੁਸੀਂ ਚਾਹੋ ਤਾਂ ਇੱਥੇ 2 ਤੋਂ 3 ਲੌਂਗ ਵੀ ਵਰਤ ਸਕਦੇ ਜੇ। ਵਰਤੇ ਜਾਣ ਵਾਲੇ ਸਾਰੇ ਹੀ ਮਸਾਲੇ ਸਾਡੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਨੇ। ਆਪਾਂ ਇਹਨਾਂ ਔਲਿਆਂ ਨੂੰ ਨਮਕੀਨ ਦੇ ਨਾਲ ਨਾਲ ਥੋੜ੍ਹਾ ਚਟਪਟਾ ਤੇ ਖੱਟਾ ਵੀ ਬਣਾਵਾਂਗੇ ਤਾਂ ਜੋ ਖਾਣ ਵਿੱਚ ਆਪਾਂ ਨੂੰ ਇਹ ਬਹੁਤ ਸਵਾਦ ਲੱਗੇ। ਇੱਥੇ ਮੈਂ 2 ਚਮਚ ਰਾਈ ਸਰੋਂ ਲੈ ਲਈ ਆ। 1 ਚਮਚ ਜਿੰਨਾ ਹੀ ਆਪਾਂ ਇੱਥੇ ਜੀਰਾ ਪਾਊਡਰ ਲਵਾਂਗੇ। ਜੇਕਰ ਤੁਸੀਂ ਜੀਰੇ ਦੀ ਥਾਂ ਅਜਵਾਇਣ ਲੈਣੀ ਚਾਹੋ, ਅਜਵਾਇਣ ਵੀ ਲੈ ਸਕਦੇ ਜੇ, ਪਰ ਮੈਂ ਇੱਥੇ 1 ਚਮਚ ਜੀਰਾ ਤੇ 1 ਚਮਚ ਹੀ ਅਜਵਾਇਣ ਲੈ ਲਈ ਆ। ਗੈਸ ਨੂੰ ਔਨ ਕਰਕੇ ਗੈਸ ਦੀ ਫਲੇਮ ਘੱਟ ਰੱਖ ਕੇ ਆਪਾਂ ਇਹਨਾਂ ਮਸਾਲਿਆਂ ਨੂੰ ਸਿਰਫ 2 ਮਿੰਟ ਵਾਸਤੇ ਡਰਾਈ ਰੋਸਟ ਕਰਨਾ ਹੈ। ਇਸ ਤੋਂ ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਭੁੰਨਣਾ, ਸਿਰਫ ਇਹਨਾਂ ਦੇ ਵਿੱਚੋਂ ਆਪਾਂ ਜੋ ਸਿੱਲਾਪਣ ਹੁੰਦਾ ਹੈ ਉਹੀ ਦੂਰ ਕਰਾਂਗੇ। ਜ਼ਿਆਦਾ ਦੇਰ ਤੱਕ ਇਹਨਾਂ ਨੂੰ ਫਰਾਈ ਨਾ ਕਰੋ। ਬਿਲਕੁਲ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਾ ਹੈ ਤੇ ਇਹਦੀ ਥੋੜ੍ਹੀ ਥੋੜ੍ਹੀ ਖੁਸ਼ਬੂ ਵੀ ਆਉਣੀ ਸ਼ੁਰੂ ਹੋ ਗਈ ਆ। ਹੁਣ ਇੱਥੇ ਮੈਂ ਲਾਸਟ ਵਿੱਚ ਇਸ ਮਸਾਲੇ ਵਿੱਚ 1 ਚਮਚ ਹਲਦੀ ਪਾਊਡਰ ਐਡ ਕਰਾਂਗੀ, ਕਿਉਂਕਿ ਸਰਦੀਆਂ ਦਾ ਮੌਸਮ ਹੈ, ਹਲਦੀ ਨੂੰ ਥੋੜ੍ਹਾ ਜਿਹਾ ਡਰਾਈ ਰੋਸਟ ਕਰਨਾ ਬਹੁਤ ਜ਼ਰੂਰੀ ਆ। ਔਲਿਆਂ ਦੀ ਇਸ ਰੈਸਪੀ ਦੇ ਵਿੱਚ ਮੈਂ ਲਾਲ ਮਿਰਚ ਦੀ ਵਰਤੋਂ ਬਿਲਕੁਲ ਨਹੀਂ ਕੀਤੀ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤਿੱਖਾਪਨ ਲਿਆਉਣ ਵਾਸਤੇ ਲਾਸਟ ਵਿੱਚ ਜੋ ਵਰਤਾਂਗੇ ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਲਾਲ ਮਿਰਚ ਸਾਡੀ ਸਿਹਤ ਲਈ ਵਧੀਆ ਨਹੀਂ ਹੁੰਦੀ, ਇਸ ਕਰਕੇ ਮੈਂ ਇਹਦੀ ਵਰਤੋਂ ਥੋੜ੍ਹੀ ਘੱਟ ਕਰਦੀ ਹਾਂ। ਆਪਾਂ ਇਹਦੇ ਵਿੱਚ ਹਰੀ ਮਿਰਚ ਦੀ ਹੀ ਵਰਤੋਂ ਕਰਾਂਗੇ।
ਮਸਾਲੇ ਚੰਗੀ ਤਰ੍ਹਾਂ ਜਦੋਂ ਭੁੱਜ ਜਾਣਗੇ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਕਿਸ ਤਰੀਕੇ ਦੇ ਕਰਨੇ ਆ, ਇਹ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦੀ ਆ। ਮੈਂ ਸਾਰੇ ਮਸਾਲੇ ਇੱਕ ਗ੍ਰਾਈਂਡਿੰਗ ਜਾਰ ਦੇ ਵਿੱਚ ਕੱਢ ਦਿੱਤੇ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਨਮਕ। ਦੇਖੋ, ਤੁਸੀਂ ਇਹਨਾਂ ਨੂੰ ਬਣਾਉਣ ਵਾਸਤੇ ਕਾਲਾ ਨਮਕ ਵੀ ਵਰਤ ਸਕਦੇ ਜੇ ਤੇ ਸਫੇਦ ਨਮਕ ਵੀ। ਮੈਂ ਦੋਨੋਂ ਹੀ ਨਮਕ ਵਰਤਾਂਗੀ। ਇੱਥੇ ਮੈਂ ਅੱਧਾ ਚਮਚ ਜਿੰਨੀ ਸਾਬਤ ਹਿੰਗ ਪਾ ਦਿੱਤੀ ਆ। ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਗ੍ਰਾਈਂਡ ਕਰ ਲਾਂਗੇ। ਇੱਕਦਮ ਬਰੀਕ ਮਸਾਲੇ ਗ੍ਰਾਈਂਡ ਕਰਨੇ ਆ, ਕਿਉਂਕਿ ਜੇਕਰ ਅਚਾਰ ਬਣਾਵਾਂਗੇ ਤੇ ਮਸਾਲੇ ਥੋੜੇ ਮੋਟੇ ਰੱਖਣੇ ਪੈਂਦੇ ਨੇ ਤਾਂ ਜੋ ਮਸਾਲਿਆਂ ਦਾ ਪੂਰਾ ਟੇਸਟ ਆਵੇ। ਆਪਾਂ ਇਹਨਾਂ ਨੂੰ ਚਟਨੀ ਦੇ ਤੌਰ ਤੇ ਬਣਾਉਂਦੇ ਪਏ ਆ, ਇਸ ਕਰਕੇ ਚੰਗੀ ਤਰ੍ਹਾਂ ਬਰੀਕ ਕਰਾਂਗੇ। 1 ਚਮਚ ਇੱਥੇ ਮੈਂ ਕਲੌਂਜੀ, 1 ਚਮਚ ਹੀ ਇੱਥੇ ਮੈਂ ਕਾਲਾ ਨਮਕ ਪਾ ਦਿੱਤਾ ਏ। ਹੁਣ ਆਪਾਂ ਇਹਦੇ ਵਿੱਚ 1 ਚਮਚ ਅੰਬਚੂਰ ਪਾਊਡਰ ਪਾ ਦਿੱਤਾ ਏ। ਅੰਬਚੂਰ ਪਾਊਡਰ ਦੀ ਵਰਤੋਂ ਜ਼ਰੂਰ ਕਰਿਓ, ਕਿਉਂਕਿ ਇਹਦੇ ਨਾਲ ਜੋ ਵੀ ਚਟਨੀ ਜਾਂ ਅਚਾਰ ਹੁੰਦਾ ਹੈ, ਕਾਫੀ ਲੰਬੇ ਸਮੇਂ ਤੱਕ ਚੱਲਦਾ ਹੈ। ਉਸੇ ਹੀ ਕੜਾਈ ਦੇ ਵਿੱਚ ਮੈਂ 4 ਵੱਡੇ ਚਮਚ ਸਰੋਂ ਦੇ ਤੇਲ ਦੇ ਗਰਮ ਕਰ ਲਏ ਨੇ ਤੇ ਗਰਮ ਤੇਲ ਦੇ ਵਿੱਚ ਆਪਾਂ ਇਹਨਾਂ ਔਲਿਆਂ ਨੂੰ ਪਾ ਦਾਂਗੇ, ਜੋ ਔਲੇ ਆਪਾਂ ਸੁਕਾ ਕੇ ਰੱਖੇ ਸੀ। ਔਲਿਆਂ ਨੂੰ ਆਪਾਂ ਇੱਕ ਵਾਰ ਵਿੱਚ ਹੀ ਸਾਰੇ ਪਾ ਦੇਣਾ ਏ। ਚੰਗੀ ਤਰ੍ਹਾਂ ਪਹਿਲਾਂ ਆਪਾਂ ਇਹਨਾਂ ਔਲਿਆਂ ਨੂੰ ਤੇਲ ਦੇ ਵਿੱਚ ਮਿਕਸ ਕਰਾਂਗੇ। ਇਹਨਾਂ ਔਲਿਆਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਸਿਰਫ 50% ਜਿੰਨਾ ਇਹਨਾਂ ਨੂੰ ਆਪਾਂ ਪਕਾਉਣਾ ਏ ਤੇ ਗੈਸ ਦੀ ਫਲੇਮ ਘੱਟ ਰੱਖ ਕੇ। ਜਦੋਂ ਇਹ ਥੋੜੇ ਜਿਹੇ ਪੱਕ ਜਾਣਗੇ, ਇਹਦੇ ਵਿੱਚ ਥੋੜਾ ਥੋੜਾ ਕਰਕੇ ਮਸਾਲਾ ਪਾਈ ਜਾਓ ਤੇ ਨਾਲ ਦੀ ਨਾਲ ਇਹਨੂੰ ਮਿਕਸ ਕਰੀ ਜਾਓ। ਸਾਰਾ ਹੀ ਮਸਾਲਾ ਮੈਂ ਇਹਦੇ ਵਿੱਚ ਪਾ ਦਿੱਤਾ ਏ ਤੇ ਨਾਲ ਦੀ ਨਾਲ ਇਹਨੂੰ ਮੈਂ ਲਗਾਤਾਰ ਹਿਲਾਉਂਦੇ ਹੋਏ ਪਕਾਉਂਦੀ ਪਈ ਆ। 7 ਤੋਂ 8 ਮਿੰਟ ਵਾਸਤੇ ਆਪਾਂ ਔਲਿਆਂ ਨੂੰ ਕੁੱਕ ਕਰ ਲਿਆ ਏ ਤੇ ਹੁਣ ਇਹਦੇ ਵਿੱਚ ਮੈਂ 7 ਤੋਂ 8 ਹਰੀਆਂ ਮਿਰਚਾਂ ਜੋ ਮੈਂ ਸੁਕਾ ਕੇ ਰੱਖ ਲਈਆਂ ਸੀ ਪਹਿਲਾਂ ਹੀ, ਉਹ ਪਾ ਦਾਂਗੀ। ਇਹਨਾਂ ਨੂੰ ਮੈਂ ਬਿਲਕੁਲ ਮੋਟਾ-ਮੋਟਾ ਕੱਟ ਲਿਆ ਹੋਇਆ ਏ। ਇਹ ਸਿਰਫ ਆਪਾਂ ਇਹਨਾਂ ਔਲਿਆਂ ਦੇ ਵਿੱਚ ਤਿੱਖਾਪਨ ਲਿਆਉਣ ਵਾਸਤੇ ਵਰਤਦੇ ਪਏ ਆ। ਜੇਕਰ ਤੁਹਾਨੂੰ ਜ਼ਿਆਦਾ ਤਿੱਖੇ ਔਲੇ ਨਹੀਂ ਪਸੰਦ, ਤੁਸੀਂ ਸਕਿਪ ਕਰ ਸਕਦੇ ਜੇ। 1 ਚਮਚ ਜਿੰਨਾ ਇੱਥੇ ਆਪਾਂ ਸਿਰਕਾ ਪਾਉਂਦੇ ਪਏ ਆ। ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ, ਤੁਸੀਂ ਅੰਬਚੂਰ ਪਾਊਡਰ ਦੀ ਵਰਤੋਂ 1 ਚਮਚ ਹੋਰ ਕਰ ਸਕਦੇ ਜੇ। ਸਿਰਕੇ ਨਾਲ ਤੇ ਅੰਬਚੂਰ ਪਾਊਡਰ ਨਾਲ ਔਲੇ ਕਾਫੀ ਲੰਬੇ ਸਮੇਂ ਤੱਕ ਚੱਲਦੇ ਨੇ। ਔਲੇ ਤਿਆਰ ਹੋ ਗਏ ਨੇ। ਇਹਨੂੰ ਮੈਂ ਇੱਕ ਮਿਕਸਿੰਗ ਬੋਲ ਦੇ ਵਿੱਚ ਕੱਢ ਦੇਣ ਲੱਗੀ ਆ। ਜਦੋਂ ਇਹ ਠੰਡੇ ਹੋ ਜਾਣਗੇ, ਇਹਨੂੰ ਕਿਸੇ ਕੱਚ ਦੇ ਕੰਟੇਨਰ ਦੇ ਵਿੱਚ ਤੁਸੀਂ ਬੰਦ ਕਰਕੇ ਫਰਿੱਜ ਵਿੱਚ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਜੇ ਤੇ ਇਹਦਾ ਫਾਇਦਾ ਲੈ ਸਕਦੇ ਜੇ। ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।